ਗੱਡੀ ਤਾਂ ਕਦੇ ਸੰਗਰੂਰ ਨਹੀਂ ਟੱਪੀ ਤੇ ਕਿਵੇਂ ਬਣ ਗਈ ਟਾਰਜਨ?
ਅਸੀਂ ਸਿਰਫ ਲੋਕਲ ਵਾਸਤੇ ਰੱਖੀ ਹੈ ਇਹ।
ਘਰੇ ਖੜੀ ਵੈਗਨਰ ਗੱਡੀ ਦਾ ਕੱਟਿਆ ਗਿਆ ਟੋਲ।
ਜਦ ਕਿ ਮੇਰਾ ਟੋਲ ਕੱਟਿਆ ਗਿਆ, ਆਹ ਦੇਖੋ, ਇੱਕ ਸੌ ਪੰਦਰਾਂ ਰੁਪਏ, ਪੰਜ ਤਰੀਕ ਚਾਰ ਵੱਜ ਕੇ ਚੌਵੀ ਮਿੰਟ ਤੇ ਟੋਲ ਕੱਟਿਆ ਗਿਆ ਜੀ। ਆਹ ਦਿਖਾ ਰਿਹਾ ਵੀ ਗੱਡੀ ਅੰਦਰ ਖੜੀ ਹੈ ਜੀ।
ਪੰਜਾਬੀਓ, ਥੋੜਾ ਦਿਓ ਧਿਆਨ। ਹਾਂਜੀ, On Air ਵੇਖ ਰਹੇ ਹੋ ਤੁਸੀਂ ਤਾਂ ਬੜੀ ਅਜੀਬੋ-ਗਰੀਬ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਜਿੱਥੇ ਟੋਲ ਤੇ ਜਾਂਦੇ ਹੋ ਤਾਂ ਟੋਲ ਪਲਾਜ਼ਾ ਜਿਹੜਾ ਤੁਹਾਡਾ ਟੋਲ ਕੱਟਿਆ ਜਾਂਦਾ ਹੈ, ਪਰ ਕੀ ਤੁਹਾਨੂੰ ਪਤਾ ਕਿ ਘਰੇ ਗੱਡੀਆਂ ਵੀ ਸੇਫ ਨਹੀਂ ਰਹੀਆਂ ਹੁਣ? ਹੁਣ ਘਰੇ ਖੜੀਆਂ ਗੱਡੀਆਂ ਦੇ ਵੀ ਟੋਲ ਕੱਟੇ ਜਾਣ ਲੱਗ ਪਏ ਨੇ। ਤਾਜ਼ਾ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਭਵਾਨੀਗੜ੍ਹ ਤੋਂ, ਜਿੱਥੇ ਇੱਕ ਵੈਗਨਰ ਚਰਚਾ ਦੇ ਵਿੱਚ ਆ ਗਈ ਹੈ। ਲੋਕਾਂ ਨੇ ਟਾਰਜ਼ਨ ਹੀ ਬਣਾਤੀ ਕਿ ਭਾਈ ਉਹ ਗੱਡੀ ਦਾ ਟੋਲ ਕਿਵੇਂ ਕੱਟਿਆ ਗਿਆ। ਤਾਂ ਹਾਲੇ ਦੀ ਘੜੀ ਇਹ ਖਬਰ ਸਾਹਮਣੇ ਆਈ ਹੈ ਕਿ ਜਿੱਥੇ ਇੱਕ ਵਿਅਕਤੀ ਪੰਜ ਤਰੀਕ ਨੂੰ ਘਰੇ ਖੜੀ ਗੱਡੀ ਦਾ ਹੀ ਉਸਦਾ ਟੋਲ ਕੱਟਿਆ ਗਿਆ। ਇੱਕ ਸੌ ਪੰਤਾਲੀ ਰੁਪਏ ਦਾ ਉਸਨੂੰ ਮੈਸੇਜ ਆਇਆ, ਪਰ ਉਸਨੇ ਜਦੋਂ ਸੀਸੀਟੀਵੀ ਫੁਟੇਜ ਦਿਖਾਈ, ਉਸਨੇ ਕਿਹਾ ਕਿ ਮੇਰੀ ਗੱਡੀ ਤਾਂ ਘਰ ਦੇ ਵਿੱਚ ਖੜੀ ਸੀ, ਜਿਹੜੀ ਗੱਡੀ ਕਦੇ ਸੰਗਰੂਰ ਨਹੀਂ ਟੱਪੀ ਹੈਗੀ, ਉਹ ਅੱਗੇ ਸ਼ੰਭੂ toll plaza, Ghaggar toll plaza ਤੇ ਕਿਵੇਂ ਪਹੁੰਚ ਗਈ? ਤਾਂ ਉਹਨੂੰ ਜਦੋਂ ਮੈਸੇਜ ਆਇਆ ਤੇ ਬਹੁਤ ਹੀ ਜ਼ਿਆਦਾ ਹੈਰਾਨ ਹੋਇਆ।
ਵੀਰ ਜੀ, ਮੇਰਾ ਨਾਮ ਪ੍ਰਦੀਪ ਕੁਮਾਰ ਹੈ, ਘਰਾਚੋਂ ਤੋਂ ਜੀ।
ਅੱਛਾ ਜੀ।
ਇਹ ਮੇਰੇ ਨਾਲ ਠੱਗੀ ਹੋਈ ਹੈ ਜੀ ਪੰਜ ਤਰੀਕ ਨੂੰ। ਆਹ ਟੋਲ ਕੱਟਿਆ ਗਿਆ ਜੀ।
ਠੀਕ ਹੈ।
ਆਹ ਮੇਰੀ ਗੱਡੀ ਉਰੇ ਖੜੀ ਸੀ ਜੀ ਘਰ 'ਚ ਐਨ, ਇਹ ਕਦੇ ਭਵਾਨੀਗੜ੍ਹ ਨਹੀਂ ਟੱਪੀ ਜੀ ਗੱਡੀ ਇਹ। ਅਸੀਂ ਸਿਰਫ ਲੋਕਲ ਵਾਸਤੇ ਰੱਖੀ ਹੈ ਇਹ, ਭਵਾਨੀਗੜ੍ਹ, ਸੰਗਰੂਰ, ਸੁਨਾਮ, ਇਹ ਤੋਂ ਵੱਧ ਨਹੀਂ ਗਈ ਹੈਗੀ।
ਟੋਲ ਕਿੱਥੇ ਕੱਟਿਆ ਗਿਆ ਤੁਹਾਡਾ?
ਟੋਲ ਸ਼ੰਭੂ ਬਾਰਡਰ ਤੇ ਕੱਟਿਆ ਗਿਆ ਜੀ, ਘੱਗਰ ਤੇ।
ਉਹ ਹੈਗਾ ਉਹਦਾ ਸਬੂਤ?
ਆਹ ਦੇਖੋ ਜੀ, ਆਹ ਕੱਟਿਆ ਗਿਆ ਜੀ, ਆਹ ਮੈਸੇਜ ਆਇਆ ਮੈਨੂੰ ਜੀ ਇਹ।
ਹੂੰ।
ਮੈਂ ਉਦੋਂ ਹੱਕਾ ਬੱਕਾ ਰਹਿ ਗਿਆ ਜੀ, ਮੈਂ ਹੈਰਾਨ ਪਰੇਸ਼ਾਨ ਆ। ਇੱਕ ਵਾਰੀ ਪਹਿਲਾਂ ਵੀ ਮੇਰੇ ਨਾਲ ਇਸੇ ਤਰ੍ਹਾਂ ਦੀ ਘਟਨਾ ਹੋ ਚੁੱਕੀ ਹੈ।
ਹੂੰ।
ਇਹ ਪਤਾ ਨਹੀਂ ਜੀ ਕੀ ਚੱਕਰ ਹੈ ਇਹ, ਕੀ ਨਹੀਂ, ਕੀ ਸਿਸਟਮ ਹੈ ਜੀ ਟੋਲ ਪਲਾਜ਼ੇ ਵਾਲਿਆਂ ਦਾ। ਪਤਾ ਨਹੀਂ ਦੋ ਤਿੰਨ ਗੱਡੀਆਂ ਨੇ ਇਹਦੇ ਨਾਲ ਦੀਆਂ, ਪਤਾ ਨਹੀਂ ਕੀ ਹੈ ਕੀ ਨਹੀਂ ਜੀ, ਮੈਨੂੰ ਸਮਝ ਤੋਂ ਬਾਹਰ ਹੈ ਜੀ। ਇਹਦੇ ਵਾਸਤੇ ਕੋਈ ਕਾਨੂੰਨ ਬਣਨਾ ਚਾਹੀਦਾ ਜਾਂ ਫਾਸਟੈਗ ਦੀ ਕੋਈ ਹੋਰ ਇਹਦੇ ਰੂਲ ਐਂਡ ਰੈਗੂਲੇਸ਼ਨ ਹੋਣੇ ਚਾਹੀਦੇ ਨੇ। ਇਹਦੇ ਬਾਰੇ ਕੋਈ ਨਾ ਕੋਈ ਸਰਕਾਰ ਵੱਲੋਂ ਮੰਗ ਕਰਦੇ ਹਾਂ, ਇਹਦੇ ਬਾਰੇ ਐਕਸ਼ਨ ਲਿਆ ਜਾਵੇ ਜੀ।
ਤੁਸੀਂ ਕੋਈ ਟੋਲ ਅਧਿਕਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਇਸ ਸੰਬੰਧੀ?
ਇਸ ਬਾਰੇ ਕੋਈ ਜਾਣਕਾਰੀ ਨਹੀਂ ਸਾਨੂੰ, ਨਾ ਕੋਈ ਇਹਦੇ ਬਾਰੇ ਨੰਬਰ ਹੈ ਜੀ ਸਾਡੇ ਕੋਲੇ। ਅਸੀਂ ਬਾਥਾ ਲਾਈ ਆਪਦੀ, ਸਾਨੂੰ ਕੋਈ ਪਤਾ ਹੀ ਨਹੀਂ ਚੱਲਿਆ ਜੀ, ਹੱਕ ਵਾ ਕੇ ਰਹਿ ਗਏ ਜੀ। ਹੁਣ ਅਸੀਂ ਐ ਸੋਚਦੇ ਵੀ ਕੋਈ ਕਾਨੂੰਨੀ ਕਾਰਵਾਈ ਦਾ ਪੱਖ ਲਿਆ ਜਾਵੇ।